ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਪਹਿਲਾਂ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਧੰਨਵਾਦ ਜੀ। ਤੇ ਜਿਹੜੇ ਨਵੇਂ ਵੀਵਰ ਆ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਆਓ ਜੀ ਸੂਟ ਦੇਖਦੇ ਹਾਂ ਅੱਜ ਵਾਲੇ। ਅੱਜ ਵਾਲੇ ਪਹਿਲੇ ਸੂਟ ਹੈਗੇ ਜਿਹੜੇ ਸ਼ੁਰੂ ਚ ਦਿਖਾਵਾਂਗੇ, ਉਹ ਸਾਢੇ ਗਿਆਰਾਂ ਸੌ ਦੇ ਦੋ ਸੂਟ ਦੇਵਾਂਗੇ ਜੀ। ਤੇ ਆਓ ਜੀ ਸ਼ੁਰੂ ਕਰਦੇ ਹਾਂ ਵੀਡੀਓ। ਪਹਿਲਾ ਸੂਟ ਆ ਬਲੂ ਕਲਰ ਦਾ, ਬਲੂ ਕਲਰ ਦਾ ਸੂਟ ਹੈ ਜੀ। ਤੇ ਏਕੇ ਟੈਕਸ ਦੇ ਸੂਟ ਰਹਿਣਗੇ ਜੀ ਅੱਜ ਵਾਲੇ। ਤੇ ਇਹ ਦੁਬਾਰਾ ਆਏ ਨੇ ਜੀ, ਪਹਿਲਾਂ ਵੀ ਆਏ ਸੀ, ਹੁਣ ਦੁਬਾਰਾ ਆਏ ਨੇ, ਪਹਿਲਾਂ ਵਾਲੇ ਸਾਰੇ ਸੂਟ ਨਿਕਲ ਗਏ ਸੀਗੇ। ਤੇ ਇਹ ਪੰਜ ਸੌ ਦੇ, ਸੌਰੀ ਗਿਆਰਾਂ ਸੌ ਦੇ ਦੋ ਸੂਟ ਦੇਵਾਂਗੇ ਜੀ। ਇੱਕ ਆਹ ਕਲਰ ਆ ਜੀ ਇਹਦੇ ਵਿੱਚ, ਸ਼ਿਪਿੰਗ ਫ੍ਰੀ ਹੋਊਗੀ ਜੀ ਇਹਨਾਂ ਦੀ। ਦੋ ਸੂਟ ਲੈ ਸਕਦੇ ਹੋ ਜੀ ਗਿਆਰਾਂ ਸੌ ਦੇ। ਇੱਕ ਆਹ ਕਲਰ ਆ ਜੀ ਇਹਦੇ ਵਿੱਚ, ਬਲੂ ਕਲਰ ਆ ਇਹ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਆਹ ਬਲੈਕ ਸੀਗਾ, ਆਹ ਵੀ ਬਲੂ ਸੀ ਜੀ। ਗਿਆਰਾਂ ਸੌ ਦੇ ਦੋ ਸੂਟ ਦੇਵਾਂਗੇ ਜੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋਗੇ। ਇੱਕ ਰਿਕੁਐਸਟ ਹੈ ਜੀ, ਸਾਰੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ। ਇੱਕ ਆਹ ਵਾਲਾ ਕਲਰ ਲਾਈਟ ਜਾਂ ਇਹ ਪਿਸਤਾ ਜਿਹਾ ਕਲਰ ਹੈ ਜੀ। ਅਗਲਾ ਕਲਰ ਆਹ ਵਾਲਾ ਫਰੋਜੀ, ਬਹੁਤ ਸੋਹਣੇ ਕਲਰ ਆ ਜੀ, ਇਹਨਾਂ ਤੇ ਕੋਈ ਫੁਰ ਨਹੀਂ ਆਉਂਦਾ ਹੈਗਾ। ਆਹ ਵਾਲਾ ਅਗਲਾ ਕਲਰ ਆ ਜੀ, ਇਹ ਵੀ ਥੋੜਾ ਜਿਹਾ ਪਿਸਤਾ ਤੋਂ ਥੋੜਾ ਜਿਹਾ ਡਾਰਕ ਟੋਨ ਚ ਹੈਗਾ। ਗਿਆਰਾਂ ਸੌ ਦੇ ਦੋ ਸੂਟ ਨੇ ਜੀ ਇਹ ਵਾਲੇ। ਇੱਕ ਆਹ ਕਲਰ ਆ ਜੀ ਇਹਦੇ ਚ, ਦਾਖ ਰੰਗਾ ਜਿਹਾ, ਦਾਖੀ ਜਿਹਾ ਸੂਟ ਹੈ ਇਹ ਵਾਲਾ। ਅਗਲਾ ਆਹ ਵਾਲਾ ਕਲਰ ਹੈ ਜੀ ਇਹਦੇ ਚ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਲਿਓ ਜੀ। ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਦਿਓ ਤੇ WhatsApp ਤੇ ਤੁਹਾਨੂੰ ਆਰਡਰ ਕਰ ਦਿਓ ਜੀ। ਇੱਕ ਆਹ ਵਾਲਾ ਕਲਰ ਹੈ ਜੀ। ਤੁਹਾਨੂੰ ਕੋਈ ਵੀ ਸੂਟ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹ ਸਾਰੇ ਸੂਟ ਗਿਆਰਾਂ ਸੌ ਦੇ ਦੋ ਸੂਟ ਹੋਣਗੇ ਜੀ, ਸ਼ਿਪਿੰਗ ਫ੍ਰੀ ਹੋਏਗੀ ਜੀ ਇਹਨਾਂ ਦੀ। ਅਗਲਾ ਸੂਟ, ਇਹ ਵਾਲਾ ਸੂਟ ਹੈਗਾ ਕਾਫੀ ਸ਼ੇਡ ਦਾ, ਇਹ ਮਰੀਨੋ ਵੂਲ ਦਾ ਸੂਟ ਹੈ ਜੀ। ਮੋਹਰ ਲੱਗੀ ਹੋਈ ਹੈ ਇਹਦੇ ਉੱਤੇ, ਦੇਖ ਸਕਦੇ ਹੋਗੇ। ਉਹਨਾਂ ਤੇ ਵੀ ਮੋਹਰ ਵਾਲੇ ਸੀ, ਸਾਰੇ ਇੱਕ ਟੈਕਸ ਦੇ ਸੀਗੇ। ਇਹ ਮਰੀਨੋ ਵੂਲ ਦਾ ਸੂਟ ਹੈ, ਕਾਫੀ ਕਲਰ ਹੈ ਇਹਦਾ, ਬਹੁਤ ਸੋਹਣਾ ਕਲਰ ਹੈ ਇਹ ਵੀ।
ਇੱਕ ਇਹਦੇ ਵਿੱਚ ਬਲੈਕ ਆਇਆ ਜੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਪੰਜ ਮੀਟਰ ਦਾ ਸੂਟ ਰਹੂਗਾ ਜੀ ਇਹ। ਤੇ ਇੱਕ ਵਾਲਾ ਆ ਕਲਰ ਹੈ ਜੀ ਇਹਦੇ ਵਿੱਚ ਬਲੈਕ।
ਬਹੁਤ ਸੋਹਣੇ ਕਲਰ।
ਇਹ ਸਾਢੇ ਸੱਤ ਸੌ ਰੁਪਏ ਦੇ ਸੂਟ ਹੈ ਜੀ। ਸ਼ਿਪਿੰਗ ਫ੍ਰੀ ਰਹੂਗੀ ਜਿਨ੍ਹਾਂ ਦੀ। ਸਾਢੇ ਸੱਤ ਸੌ ਰੁਪਏ ਦੇ ਆ ਦੋਨੋਂ ਸੂਟ। ਇੱਕ ਸੂਟ ਦਾ ਪ੍ਰਾਈਸ ਸਾਢੇ ਸੱਤ ਸੌ ਰੁਪਿਆ। ਅਗਲੇ ਸੂਟ ਹੈਗੇ ਜੀ, ਆਹ ਵਾਲੇ ਸੂਟ ਦੁਬਾਰਾ ਆਏ ਜੀ, ਪਹਿਲਾਂ ਵੀ ਆਏ ਸੀ, ਹੁਣੇ ਦੁਬਾਰਾ ਆਏ ਆ। ਪਹਿਲਾਂ ਵਾਲੇ ਸੇਲ ਹੋ ਚੁੱਕੇ ਸੀਗੇ। ਤੇ ਬਾਜਰੇ ਦਾ ਸਿੱਟਾ ਇਹ ਸੂਟ ਨੂੰ ਬੋਲਦੇ ਆ ਜੀ। ਇਹਦੇ ਨਾਲ ਮਸਲੀਨ ਦਾ ਦੁਪੱਟਾ, ਆਹ ਸਲਵਾਰ ਆ ਜੀ। ਇਹ ਪਸ਼ਮੀਨੇ ਦੇ ਸੂਟ ਰਹਿਣਗੇ ਜੀ, ਪਸ਼ਮੀਨੇ ਦੇ ਸੂਟ ਨੇ ਜੀ ਇਹ। ਆਹ ਇਹਦੇ ਦੁਪੱਟੇ ਆ ਜੀ, ਬਹੁਤ ਖੁੱਲੇ ਡੁੱਲੇ ਦੁਪੱਟੇ ਆ ਮਸਲੀਨ ਦੇ, ਪਿਓਰ ਮਸਲੀਨ ਦੇ ਦੁਪੱਟੇ ਆ ਜੀ, ਬਹੁਤ ਸੋਹਣੇ। ਇਹ ਸੂਟ ਦਾ ਪ੍ਰਾਈਸ ਸੋਲਾਂ ਸੌ ਰੁਪਏ ਹੈ ਜੀ, ਸ਼ਿਪਿੰਗ ਫ੍ਰੀ ਰਹੂਗੀ ਜੀ ਇਹਦੀ। ਸੋਲਾਂ ਸੌ ਰੁਪਏ ਪ੍ਰਾਈਸ ਹੈ ਇਹਦਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਸੋਹਣੇ ਸੂਟ ਆ। ਇੱਕ ਇਹਦੇ ਵਿੱਚ ਬਲੈਕ ਕਲਰ ਆ ਜੀ, ਆਹ ਵਾਲਾ ਬਲੈਕ ਆ, ਸਲਵਾਰ ਆ। ਇਹਦੇ ਤੇ ਕੋਈ ਬੁਰ ਨਹੀਂ ਆਉਂਦਾ ਜੀ। ਬਹੁਤ ਸੋਹਣੇ ਹੰਡਣ ਵਾਲੇ ਸੂਟ ਨੇ, ਜਿੱਥੇ ਮਰਜ਼ੀ ਪਾ ਸਕਦੇ ਹੋ। ਉਹਦਾ ਡਿਜ਼ਾਈਨਿੰਗ ਦਿਖਾ ਦਈਏ ਇੱਕ ਵਾਰੀ ਤੁਹਾਨੂੰ ਸਾਰਾ ਖੋਲ ਕੇ। ਆਹ ਲਓ ਜੀ, ਆਹ ਵਾਲਾ ਘੇਰਾ ਤੇ ਇੱਧਰ ਆਹ ਬਾਜੂ ਹੈ ਜੀ ਇਹਦੀਆਂ। ਨੇੜੇ ਕੋਈ ਦਿਖਾ ਦਿਓ ਥੋੜਾ ਜਿਹਾ ਕੈਮਰੇ ਨੇੜੇ ਕਰਕੇ। ਆਹ ਵਾਲਾ ਇਹਦਾ ਦੁਪੱਟਾ ਜੀ, ਬਹੁਤ ਸੋਹਣਾ ਦੁਪੱਟਾ ਬਣਿਆ। ਇਹ ਬਲੈਕ ਕਲਰ ਹੈ। ਜੇ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋ ਜੀ। ਸੋਲਾਂ ਸੌ ਰੁਪਿਆ ਇਹਦਾ ਰੇਟ ਹੈ ਜੀ। ਅਗਲਾ ਸੂਟ ਹੈਗਾ ਜੀ ਫਿਰੋਜ਼ੀ। ਬਹੁਤ ਸੋਹਣੀ ਕੰਬੀਨੇਸ਼ਨ, ਕਲਰ ਕੰਬੀਨੇਸ਼ਨ ਇਹਦੇ। ਤੇ ਆਹ ਵਾਲਾ ਇਹਦਾ ਸਲਵਾਰ ਹੈ ਜੀ, ਆਹ ਵਾਲਾ ਦੁਪੱਟਾ ਜੀ। ਪਿਓਰ ਮਸਲੀਨ ਦੇ ਦੁਪੱਟੇ ਆ ਜੀ ਇਹਦੇ ਨਾਲ। ਜੇ ਪਸੰਦ ਆ ਤਾਂ ਸਕਰੀਨਸ਼ਾਟ ਲੈ ਲਓ। ਅਗਲਾ ਸੂਟ ਹੈਗੇ ਆ ਜੀ ਜਿਹੜੇ, ਇਹ ਵੀ ਬਹੁਤ ਸੋਹਣੇ ਆ। ਇਹ ਮਸਲੀਨ ਟੂ ਮਸਲੀਨ ਆ ਜੀ, ਮਸਲੀਨ ਦੇ ਸੂਟ ਨੇ, ਮਸਲੀਨ ਦੇ ਦੁਪੱਟੇ ਨੇ। ਬਹੁਤ ਸੋਹਣੇ ਕਲਰ ਨੇ, ਬਹੁਤ ਸੌਫਟ ਸੌਫਟ ਸਟੱਫ ਹੈਗਾ, ਬਹੁਤ ਸੋਹਣੇ ਡਿਜ਼ਾਈਨ ਆ।
ਸਾਢੇ ਸੋਲਾਂ ਸੌ ਰੁਪਏ ਦਾ ਸੂਟ ਰਹੂਗਾ ਜੀ ਇਹ। ਜਿੱਥੋਂ ਮਰਜ਼ੀ ਵੇਅਰ ਕਰ ਸਕਦੇ ਹੋ, ਗਰਮੀ ਸਰਦੀ ਜਦੋਂ ਵੀ ਪਾ ਸਕਦੇ ਹੋ ਤੁਸੀਂ ਇਹਨੂੰ। ਬਹੁਤ ਸੋਹਣਾ ਸੌਫਟ ਸੌਫਟ ਸਟੱਫ ਹੈਗਾ, ਬਹੁਤ ਸੋਹਣੇ ਦੁਪੱਟੇ ਆ ਜੀ ਇਹਦੇ ਨਾਲ। ਪਿਓਰ ਮਸਲੀਨ ਦੇ ਦੁਪੱਟੇ ਆ ਜੀ ਇਹਦੇ ਨਾਲ ਤੇ ਮਸਲੀਨ ਦਾ ਹੀ ਸੂਟ ਆ। ਆ ਲਓ ਜੀ, ਸਾਰਾ ਦੁਪੱਟਾ ਦਿਸਦਾ?
ਹੂੰ।
ਆ ਲਓ ਜੀ, ਬਹੁਤ ਖੁੱਲੇ ਡੁੱਲੇ ਦੁਪੱਟੇ ਆ ਜੀ, ਢਾਈ ਮੀਟਰ ਤੋਂ ਵੀ ਜ਼ਿਆਦਾ, ਬਹੁਤ ਸੋਹਣੇ ਨੇ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋਗੇ। ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ। ਮਸਲੀਨ ਸਿਲਕ ਹੈ ਜੀ ਇਹ, ਮਸਲੀਨ ਸਿਲਕ ਦਾ ਸਟੱਫ ਹੈ ਜੀ। ਇੱਕ ਕਲਰ ਇਹਦੇ ਵਿੱਚ ਆ ਵਾਲਾ ਜੀ। ਆ ਲਓ ਜੀ, ਆਲ ਓਵਰ ਸੂਟ ਰਹਿਣਗੇ ਜੀ ਇਹ, ਬਹੁਤ ਸੋਹਣੇ ਕਲਰ ਨੇ। ਆ ਮਸਟਰਡ ਜਾਂ ਪੀਲਾ ਮਸਟਰਡ ਜਿਹਾ ਕਲਰ ਆ ਇਹ, ਪੈਰਟ ਪੈਰਟ ਮਸਟਰਡ ਜਿਹਾ, ਬਹੁਤ ਸੋਹਣਾ ਇਹ ਵੀ ਕਲਰ। ਆ ਲਓ ਜੀ, ਆਹ ਇਹਦਾ ਦੁਪੱਟਾ, ਦੁਪੱਟੇ ਵੀ ਬਹੁਤ ਸੋਹਣੇ ਨੇ, ਖੁੱਲੇ ਡੁੱਲੇ ਦੁਪੱਟੇ ਆ ਜੀ, ਜਿੱਦਾਂ ਮਰਜ਼ੀ ਵੇਅਰ ਕਰੀ ਜਾਇਓ। ਕਈ ਵਾਰੀ ਭੈਣਾਂ ਦੇ ਕੱਦ ਲੰਬੇ ਹੁੰਦੇ ਆ, ਉਹਨਾਂ ਨੂੰ ਦੁਪੱਟੇ ਸਹੀ ਨਹੀਂ ਆਉਂਦੇ। ਬਹੁਤ ਵੱਡੇ ਦੁਪੱਟੇ ਆ ਮਸਲੀਨ ਦੇ। ਇੱਕ ਆਹ ਕਲਰ ਹੈ ਜੀ ਇਹਦੇ। ਨਾ ਖੋਲਾਂ, ਖੋਲ ਕੇ ਦਿਖਾ ਦੋ।
ਐ ਰੱਖਣੇ, ਐਂ ਰੱਖ ਦੇ।
ਇਹਦੇ ਦੁਪੱਟੇ ਦਾ ਫਰਕ ਹੈ, ਇਹ ਡਿਜ਼ਾਈਨਿੰਗ ਹੋਰ ਆ,
ਹੂੰ, ਕਿੰਨਾ ਪਿਆਰਾ ਬਣਿਆ।
ਇਹਦਾ ਡਿਜ਼ਾਈਨਿੰਗ ਹੋਰ ਹੈ ਜੀ। ਬਹੁਤ ਸੋਹਣਾ ਡਿਜ਼ਾਈਨਿੰਗ ਹੈ ਦੁਪੱਟੇ ਦੀ, ਬਹੁਤ ਪਿਆਰਾ ਕਲਰ ਆ ਜੀ, ਪਿਸਤਾ ਜਿਹਾ। ਆ ਲਓ ਜੀ, ਖੋਲ ਹੀ ਦਿੱਤਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਬਹੁਤ ਸੋਹਣੇ ਕਲਰ ਨੇ। ਸਾਢੇ ਸੋਲਾਂ ਸੌ ਰੁਪਇਆ ਇਹਦਾ ਪ੍ਰਾਈਸ ਰਹੂਗਾ ਜੀ। ਜਿਹੜੇ ਟ੍ਰੈਂਡਿੰਗ 'ਚ ਹੁੰਦੇ ਆ ਜੀ ਕਲਰ, ਉਹੀ ਵਾਲੇ ਕਲਰ ਆਉਂਦੇ ਨੇ ਜ਼ਿਆਦਾਤਰ। ਇਸ ਟਾਈਮ ਇਹ ਕਲਰ ਟ੍ਰੈਂਡਿੰਗ 'ਚ ਨੇ। ਆਹ ਵਾਲਾ ਬਲੈਕ ਹੈ ਜੀ, ਇਹ ਵੀ ਬਹੁਤ ਸੋਹਣਾ। ਆਹ ਇਹਦਾ ਦੁਪੱਟਾ ਜੀ। ਲਓ ਜੀ, ਕਿੰਨੇ ਸੋਹਣੇ ਦੁਪੱਟੇ ਨੇ, ਬਹੁਤ ਸੋਹਣਾ ਸਟੱਫ ਹੈਗਾ। ਸਿਲਕ ਦੇ, ਮਸਲੀਨ ਸਿਲਕ ਦੇ ਦੁਪੱਟੇ ਸੂਟ ਨੇ ਜੀ ਇਹ। ਸੂਟ ਵੀ ਸਿਲਕ ਦਾ, ਮਸਲੀਨ ਦਾ ਤੇ ਦੁਪੱਟਾ ਵੀ ਜੀ ਪਿਓਰ ਮਸਲੀਨ ਹੈ।
ਕਿਤੋਂ ਵੀ ਤੁਹਾਨੂੰ ਇੰਨੇ ਘੱਟ ਪ੍ਰਾਈਸ ਸੂਟ ਨਹੀਂ ਮਿਲੂਗਾ ਜੀ ਸਾਢੇ ਸੋਲਾਂ ਸੌ ਦਾ। ਆ ਲਓ ਜੀ, ਇਹਨੂੰ ਜਦੋਂ ਮਰਜ਼ੀ ਵੇਅਰ ਕਰ ਸਕਦੇ ਹੋ ਜੀ। ਹੁਣ ਪਾਰਟੀ ਵੇਅਰ ਸੂਟ ਨੇ, ਕੋਈ ਇਦਾਂ ਨਹੀਂ ਹੈਗਾ, ਕਿਤੇ ਵੀ ਜਾਣਾ ਆਉਣਾ ਪਾ ਸਕਦੇ ਹੋਗੇ। ਤੇ ਆਹ ਇਹਦਾ ਦੁਪੱਟਾ, ਇਹਦਾ ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਪਿਸਤਾ ਕਲਰ ਹੈ ਜੀ ਇਹ ਵਾਲਾ। ਆਹ ਅਗਲਾ ਕਲਰ ਆ ਗਿਆ ਜੀ, ਇਹ ਜਾਮਨੀ ਜਿਹੀ ਸ਼ੇਡ ਚ ਆ ਜੀ ਕਲਰ ਆਹ ਵਾਲਾ, ਇਹ ਵੀ ਬਹੁਤ ਸੋਹਣਾ। ਆਹ ਦੁਪੱਟਾ ਜੀ ਇਹਦਾ, ਆਹ ਲਓ ਜੀ, ਆਹ ਇਹਦਾ ਦੁਪੱਟਾ ਜੀ। ਬਹੁਤ ਸੋਹਣੇ ਸੂਟ ਨੇ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ ਜੀ। ਇਹ ਸੂਟ ਦੇ ਪ੍ਰਾਈਸ ਸਾਢੇ ਸੋਲਾਂ ਸੌ ਰੁਪਇਆ ਸੀਗਾ ਜੀ। ਹਾਂਜੀ, ਉਮੀਦ ਹੈ ਜੀ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਜੀ। ਤੇ ਸਾਰਿਆਂ ਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।